ਜੀ। ਉਹ ਕਿਵੇਂ ਸੀ ਜਿਹੜੀ ਬਾਬੇ ਵਾਲੀ ਸੀ ਕਹਾਣੀ? ਬਾਬੇ ਬੰਦਾ ਕਹਿੰਦਾ ਕੰਮ ਚੱਲ ਜੂ, ਕਿਵੇਂ ਸੀ?
ਯਾਰ ਗੱਲ ਸੀਗੀ ਏਦਾਂ, ਉਹ ਉਹ ਬਾਬਾ ਕਹਿੰਦਾ ਵੀ ਕੰਮ ਚੱਲ ਜੂ ਤੁਹਾਡਾ, ਵੀਹ ਹਜ਼ਾਰ ਰੁਪਇਆ ਮੈਨੂੰ ਚਾਹੀਦਾ ਵਾ।
ਹਾਂ। ਅੱਛਾ। ਅੱਛਾ।
ਤੇ ਲੋਕੀ ਹੁਣ ਤੈਨੂੰ ਪਤਾ ਅੱਜ ਕੱਲ੍ਹ ਦੇ ਕਿਵੇਂ ਆ, ਸਾਲੇ ਬਾਬੇ ਬੂਬੇ ਪੰਜਾਬ ਦੇ ਵਿੱਚ ਬਹੁਤ ਹੋਏ ਪਏ ਨੇ, ਹਨਾ?
ਹਾਂ। ਹੂੰ।
ਹਰੇਕ ਨੇ ਉਹਦਾ ਕੰਮ ਠੱਗ ਠੱਗਾ ਚਲਾਇਆ ਹੋਇਆ, ਵਧੀਆ ਕੰਮ ਚੱਲਦਾ ਅਗਲੇ ਦਾ।
ਹੂੰ। ਹਾਂ।
ਤੇ ਸਾਰੇ ਆਪਦਾ ਕੰਮ ਕਰੀ ਜਾਂਦੇ, ਪਤਾ ਵੀ ਕੰਮ ਤਾਂ ਕਰਨ ਦੀ ਲੋੜ ਨਹੀਂ ਹੈਗੀ, ਚੁੱਪ ਕਰਕੇ ਬਾਬੇ ਬਣ ਜਾਓ।
ਅੱਛਾ। ਹੂੰ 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 ਹੂੰ।
ਆ ਅੰਧ ਭਗਤ ਲੋਕ ਭੈਣ ਚੋਦ ਦੇ ਪਿੱਛੇ ਬਾਬਿਆਂ ਦੇ ਲੱਗਣ ਵਾਲੇ ਬਥੇਰੇ ਨੇ ਇੱਥੇ ਪਏ।
ਹਾਂ ਹਾਂ।
ਹੁਣ ਬਾਬੇ ਕਹਿ ਦਿੰਦੇ ਨੇ ਭਾਈ ਕੰਮ ਵੀ ਵੀਹ ਹਜ਼ਾਰ ਰੁਪਇਆ ਲਾਗੂ, ਠੀਕ ਆ, ਤੁਹਾਡਾ ਕੰਮ ਕਰ ਕਰ ਦਿੰਨੇ ਆ, ਚਲਾ ਦਿੰਨੇ ਆ, ਸਾਰਾ ਕੁਝ ਕਰ ਦਿੰਨੇ ਆ।
ਹੂੰ ਹੂੰ। ਚਲਾ ਦਿੰਨੇ ਆ, ਹਾਂ ਹਾਂ।
ਤੇ ਲੋਕੀ ਵੀਹ ਹਜ਼ਾਰ ਰੁਪਇਆ ਦੇ ਦਿੰਦੇ ਨੇ ਫਿਰ, ਠੀਕ ਆ।
ਠੀਕ ਆ।
ਤੇ ਹਾਂ, ਮਤਲਬ ਦੇ ਦਿੰਦਾ ਬੰਦਾ, ਹਾਂ ਵੀ ਵੀ ਹਾਂ।
ਉਹ ਜਿਹੜਾ ਬੰਦਾ ਵੀਹ ਹਜ਼ਾਰ ਰੁਪਈਆ ਦੇ ਦਿੰਦਾ, ਉਹ ਕਹਿੰਦਾ ਵੀ ਬਾਬਾ ਜੀ ਮੇਰਾ ਕੰਮ ਬਣ ਜਾਵੇ, ਵੀਹ ਹਜ਼ਾਰ ਰੁਪਈਆ ਦੇ ਦਿੰਦਾ, ਤੇ ਫਿਰ ਉਹਦਾ ਕੰਮ ਬਣ ਜਾਂਦਾ?
ਤੇ ਵੀਹ ਕੰਮ ਕੀ ਟੱਟੂ ਬਣਨਾ, ਫਿਰ ਕੰਮ ਕੀ ਬਣਨਾ ਉੱਥੇ?
ਹਾਂ।
ਬਾਬ ਕੰਮ ਤਾਂ ਭੈਣ ਚੋ ਬਾਬੇ ਦਾ ਬਣ ਜਾਂਦਾ।
ਅੱਛਾ।
ਵੀਹ ਹਜ਼ਾਰ ਰੁਪਇਆ ਬਾਬਾ ਤੁਹਾਡਾ ਕੰਮ ਚੱਲੇ ਨਾ ਚੱਲੇਗਾ, ਤੁਹਾਡਾ ਕੰਮ ਹੋਵੇ ਨਾ ਹੋਵੇ, ਉਹਨੂੰ ਕੋਈ ਮਤਲਬ ਨਹੀਂ। ਬਾਬੇ ਨੂੰ ਤਾਂ ਵੀਹ ਬਾਬੇ ਦਾ ਕੰਮ ਬਣ ਗਿਆ, ਬਾਬੇ ਨੂੰ ਵੀਹ ਹਜ਼ਾਰ ਰੁਪਇਆ ਆ ਗਿਆ।
ਬਾਬੇ ਦਾ ਕੰਮ ਬਣ ਗਿਆ। ਹਾਂ।
ਤੁਸੀਂ ਆਦੇ ਫਿਰ ਉਹ ਡੰਡੇ ਵਜਾਉਂਦੇ ਜਿੱਥੇ ਮਰਜੀ।
ਅੱਛਾ, ਫਿਰ ਉਹ ਬਾਬਾ ਬਾਬਾ ਨਹੀਂ ਆਇਆ ਉਹਦੇ ਕੋਲ?
ਹਾਂ,
ਬਾਬੇ ਕੋਲ ਆਇਆ ਨਹੀਂਗਾ ਬੰਦਾ ਉਹ ਫਿਰ ਦੁਬਾਰਾ?
ਨਹੀਂ, ਦੁਬਾਰਾ ਫੇਰ ਬਾਬੇ ਕੋਲ ਜਾਂਦਾ ਵਾ, ਬਾਬਾ ਜੀ ਕੰਮ ਨਹੀਂ ਬਣਿਆ।
ਹਾਂ।
ਬਾਬਾ ਕਹਿੰਦਾ ਚੱਲ ਕੋਈ ਗੱਲ ਨਹੀਂ, ਵੀ ਕੰਮ ਬਣ ਜੂ, ਕੋਈ ਨਹੀਂ, ਬਣ ਗਿਆ, ਬਸ ਕੰਮ ਸਿਰੇ ਤੇ ਹੀ ਆ।
ਹਾਂ। ਹੂੰ।
ਹੁਣ ਪਹਿਲਾਂ ਵੀਹ ਦਿੱਤਾ ਸੀ, ਤੂੰ ਹੁਣ ਦਸ ਕਰ ਦੇ।
ਅੱਛਾ।
ਤੇ ਭਾਈ ਦਸ ਹਜ਼ਾਰ ਫੇਰ ਲੈ ਲੈਂਦਾ ਉਹ।
ਅੱਛਾ।
ਉਹਦੇ ਵਿੱਚੋਂ ਵੀ ਭਾਈ ਉਹੀ ਕੁਛ ਹੁੰਦਾ, ਫਿਰ ਕੰਮ ਕੀ ਟੱਟੂ ਹੋਣਾ ਵਾ ਉੱਥੇ? ਕੰਮ ਤਾਂ ਬਾਬੇ ਦਾ ਚੱਲ ਪਿਆ, ਉਹਦਾ ਥੋੜੀ ਕੰਮ ਚੱਲ।
ਤੇ ਗੁਰੂ ਘਰ ਤੋਂ ਮੰਗਦੇ ਨਹੀਂ ਹੈਗੇ, ਇਹ ਬਾਬਿਆਂ ਦੇ ਪਿੱਛੇ ਲੱਗੇ ਹੋਏ ਨੇ।
ਉਹੀ ਤਾਂ ਗੱਲ ਆ ਨਾ, ਗੁਰੂ ਘਰ ਤੋਂ ਇਹ ਪਖੰਡੀਆਂ ਕੋਲ ਜਾਂਦੇ ਆ ਨਾ।
ਹੂੰ।
ਉਹ ਪਖੰਡੀ ਯਾਰ ਕੀ ਦੇ ਦੂ ਭੈਣ ਚੋ ਕਿਸੇ ਨੂੰ, ਦੱਸੋ ਤੁਸੀਂ?
ਅੱਛਾ।
ਉਹਦਾ ਆਪ।